ਬਸੀ ਪਠਾਣਾ ਨੇੜੇ ਪੈਂਦੇ ਪਿੰਡ ਸ਼ਹੀਦਗੜ੍ਹ ਦੇ ਮਸਲੇ ਨੂੰ ਲੈ ਕੇ BDPO ਨੇ ਮਨਰੇਗਾ ਕਰਮਚਾਰੀਆਂ ਦੀਆਂ ਮੰਗਾਂ ਨੂੰ ਮੰਨ ਲਿਆ ਹੈ ਤੇ ਹੋਰ ਜੋ ਵੀ ਮਸਲੇ ਹਨ, ਉਸ ਨੂੰ ਲੈ ਕੇ BDPO ਬਸੀ ਪਠਾਣਾ ਨੇ ਵਿਸ਼ਵਾਸ ਦਿਵਾਇਆ ਕਿ ਉਹ ਮਸਲਿਆਂ ਨੂੰ ਵੀ ਜਲਦ ਤੋਂ ਜਲਦ ਪੂਰਾ ਕੀਤਾ ਜਾਵੇਗਾ।
ਹਾਂਜੀ, ਅੱਜ ਇੱਕ ਪਿੰਡ ਦਾ ਥੋੜਾ ਮਸਲਾ ਸੀ, ਕੀ ਬਣਿਆ?
ਜਿਹੜਾ ਅਸੀਂ ਪਿੱਛੇ ਧਰਨਾ ਲਾਇਆ ਸੀਗਾ ਪਿੰਡ ਦੀ ਸਮੱਸਿਆ ਲੈ ਕੇ ਜੀ, ਉਹ ਹੁਣ BDO sir ਨੂੰ ਮਿਲੇ ਸੀਗੇ। ਇੱਕ ਤਾਂ ਚਲੋ ਨਰੇਗਾ ਦਾ ਮਸਲਾ ਹੱਲ ਹੋ ਗਿਆ ਤੇ ਦੂਜਾ ਜਿਹੜਾ ਪਾਈਪਲਾਈਨ ਦਾ ਹੈ, ਉਹ ਸਰ ਨੇ, BDO sir ਨੇ ਸਾਨੂੰ ਭਰੋਸਾ ਦਵਾਇਆ ਕਿ JE ਸਾਹਿਬ ਆ ਕੇ ਮਤਲਬ ਸਾਈਨ ਕਰ ਦੇਣਗੇ। ਉਹ ਦੇਖਦੇ ਜੀ ਹੁੰਦਾ ਜੀ।
ਕਿਹੜੇ ਪਿੰਡ ਦਾ ਮਸਲਾ ਸੀ ਜੀ?
ਇਹ ਸ਼ਹੀਦਗੜ੍ਹ ਪਿੰਡ ਦਾ ਜੀ।
ਠੀਕ।
ਕਈ ਹੋਰ ਪਿੰਡ ਵੀ ਆਏ ਨੇ, ਕਈ ਪਿੰਡਾਂ ਨੂੰ ਸਮੱਸਿਆ ਆ ਰਹੀਆਂ, ਕਿਸੇ ਨੂੰ ਸੈਕਟਰੀ ਦੀ ਆ ਰਹੀ ਹੈ, ਕਿਸੇ ਨੂੰ ਕਾਸੇ ਦੀ ਆ ਰਹੀ ਆ।
ਹੁਣ ਕੀ ਵਿਸ਼ਵਾਸ ਦਿਲਾਏ ਉੱਚ ਅਧਿਕਾਰੀਆਂ ਨੇ?
ਤੇ ਉਹਨਾਂ ਨੇ ਤਾਂ ਇਹ ਯਕੀਨ ਦਿਵਾਇਆ ਕਿ ਤੁਹਾਡੇ ਜਿਹੜੇ ਵੀ ਆਪਾਂ ਨੇ ਸਮੱਸਿਆ ਉਹਨਾਂ ਦੇ ਮੂਹਰੇ ਰੱਖੀਆਂ ਸੀਗੀਆਂ ਕਿ ਉਹ ਤੁਹਾਡੇ ਕੰਮ ਮਤਲਬ ਕਲੀਅਰ ਕੀਤੇ ਜਾਣਗੇ, ਕੰਮ ਕਰੇ ਜਾਣਗੇ।
ਤੇ ਇੱਕ ਮੇਟ ਨੂੰ ਲੈ ਕੇ ਵੀ ਰੌਲਾ ਸੀ ਕੋਈ?
ਮੇਟ ਵਾਲਾ ਹੁਣ ਮਤਲਬ ਹਫਤਾ ਪਹਿਲਾਂ GRS ਮਤਲਬ ਹਾਜ਼ਰੀ ਲਾਉਣਗੇ, ਉਹ ਤੋਂ ਬਾਅਦ ਇੱਕ ਏਜੰਡਾ ਕੱਢਾਂਗੇ ਅਸੀਂ 15 ਦਿਨ ਬਾਅਦ ਤੇ ਉਦੋਂ ਮੇਟ ਚੇਂਜ ਹੋ ਜਾਊਗਾ ਜੀ।
ਹਾਂਜੀ ਸਰ, ਇੱਕ ਅੱਜ ਮਸਲਾ ਸੀ ਪਿੰਡ ਸ਼ਹੀਦਗੜ੍ਹ ਦਾ ਜੀ, ਕੀ?
ਹਾਂਜੀ ਪੱਤਰਕਾਰ ਸਾਹਿਬ, ਇਹ ਮਸਲਾ ਤਾਂ ਕਾਫੀ ਟਾਈਮ ਤੋਂ, 3 ਮਹੀਨਿਆਂ ਤੋਂ ਮਨਰੇਗਾ ਵਗੈਰਾ ਇੱਥੇ ਚੱਲ ਨਹੀਂ ਸੀ ਰਹੀ ਤੇ ਇੱਕ ਦੋ ਵਾਰ ਪ੍ਰਸ਼ਾਸਨ ਨੇ ਇਹਨਾਂ ਨੂੰ ਵਿਸ਼ਵਾਸ ਦਵਾਇਆ, ਇਹਨਾਂ ਨੇ ਇੱਥੇ ਧਰਨਾ ਧੁਰਨਾ ਵੀ ਲਾਇਆ, ਉਹ ਸਾਡੇ ਨੋਟਿਸ 'ਚ ਆਇਆ, ਅਸੀਂ ਵੀ ਕੱਲ ਪਰਸੋਂ ਇਹਨਾਂ ਦੇ ਨਾਲ ਆਏ ਹਾਂ। ਪਰ ਅੱਜ BDO ਸਾਹਿਬ ਨੇ ਤਰੀਕੇ ਨਾਲ ਮਸਲੇ ਦਾ ਹੱਲ ਕਰਤਾ ਤੇ GRS ਤੇ ਲਾਤਾ ਗੁਰਸੇਵਕ ਸਿੰਘ ਤੇ ਉਹ ਹਾਜ਼ਰੀ ਲਾਊਗਾ ਤੇ 15 ਦਿਨ ਦਾ ਇਹ ਏਜੰਡਾ ਪੰਚਾਇਤ ਅੱਜ ਕੱਢ ਦੂਗੀ। ਉਹਦੇ ਬਾਅਦ ਇਹ ਮੇਟ ਨਵਾਂ ਚੁਣ ਲੈਣਗੇ ਜਿਹੜਾ ਇਹਨਾਂ ਨੂੰ ਸਾਰੇ ਪਿੰਡ ਨੂੰ ਸਹੀ ਚੱਲੂਗਾ।
ਇੱਕ ਸਰ, ਟੋਬੇ ਦੇ ਨਿਕਾਸ ਨੂੰ ਲੈ ਕੇ ਵੀ ਇਹਨਾਂ ਦਾ ਇੱਕ ਮਸਲਾ ਸੀ।
ਹਾਂ, ਉਹ ਵੀ ਉਹ ਐਕਚੁਅਲ ਨਾ ਜਿਹੜਾ ਮਤਾ ਸੀ ਉਹਨੇ ਸੈਕਟਰੀ ਨੇ ਪਾਤਾ, ਪਰ ਪਾ ਕੇ ਉਹਨੇ ਪ੍ਰੋਪਰ ਉਹਦੇ ਕੋਲ ਸਾਈਨ ਨਹੀਂ ਕੀਤੇ। ਅਸੀਂ ਵੀ ਦੇਖਿਆ, ਲਿਖਾਈ ਉਹਦੀ ਹੋਆ, ਪਰ ਉਹਨੇ ਉਹਦੀ ਕਾਪੀ ਤੇ ਸਾਈਨ ਕਰਕੇ JE ਸਾਹਿਬ ਨੂੰ ਦੇਤਾ। ਅੱਜ JE ਉਹ ਤੇ ਰਿਪੋਰਟ ਕਰਕੇ ਆਪਣੀ BDO ਸਾਹਿਬ ਨੂੰ ਦੇ ਦੂਗਾ ਤੇ ਉਹ ਵੀ ਇਹਨਾਂ ਦਾ ਜਿਹੜਾ ਮਸਲਾ ਉਹ ਇੱਕ ਦੋ ਦਿਨ ਚ ਹੱਲ ਹੋ ਜੂਗਾ।
ਹਾਂਜੀ ਸਰ, ਅੱਜ ਮਸਲਾ ਸੀ ਪਿੰਡ ਦਾ ਸ਼ਹੀਦਗੜ੍ਹ ਦਾ।
ਜਿਹੜਾ ਮਸਲਾ ਸੀ ਪਿੰਡ ਦਾ, ਉਹ ਅਸੀਂ ਅੱਜ BDPO ਸਾਹਿਬ ਨੂੰ, ਸਾਰੀ ਪੰਚਾਇਤ, ਹੋਰ ਵੀ ਇੱਕ ਦੋ ਪਿੰਡ ਮਿਲੇ ਨੇ, ਬਹੁਤ ਪੋਜ਼ਿਟਿਵ ਰਿਹਾ ਤੇ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਅਮਰਜੀਤ ਸਿੰਘ ਭੰਗੂ ਨੂੰ, ਜਿਹਨੇ ਐਡਾ ਮਸਲਾ ਲੈ ਕੇ ਇੱਥੇ ਰੋਡ ਜਾਮ ਕੀਤਾ ਸੀ ਪਿੰਡ ਦੀ ਭਲਾਈ ਵਾਸਤੇ।
ਤੇ ਸਾਨੂੰ ਸਲਾਮ ਹੈ ਇਹੋ ਜਿਹੇ ਨੌਜਵਾਨਾਂ ਨੂੰ। ਔਰ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਉਹ ਜਿਸ ਹਿਸਾਬ ਨਾਲ ਚੱਲ ਰਹੀਆਂ ਨੇ, ਜਦ ਤੱਕ ਅਸੀਂ ਰੌਲਾ ਪਾਵਾਂਗੇ ਨਹੀਂ, ਜਦ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ। ਸੋ ਅੱਜ ਇਸੇ ਲੜੀ ਦੇ ਤਹਿਤ ਅਮਰਜੀਤ ਨੇ ਫਿਰ ਸਾਰੀ ਪੰਚਾਇਤ BDPO ਸਾਹਿਬ ਕੋਲ ਬੁਲਾਈ ਸੀ। BDPO ਸਾਹਿਬ ਨੇ ਬੜੇ ਸਹੀ ਢੰਗ ਦੇ ਨਾਲ ਸਾਰੀ ਗੱਲ ਸੁਣੀ ਹੈ। ਇੱਕ ਇਹਨਾਂ ਦਾ GRS ਬਦਲਤਾ ਜੋ ਹਾਜ਼ਰੀ ਲਾਊਗਾ, ਬਾਕੀ ਇੱਕ ਇਹਨਾਂ ਦਾ ਪ੍ਰੋਜੈਕਟ ਹੈ ਪਾਈਪਲਾਈਨ ਵਾਲਾ ਕੋਈ ਸਿੰਚੇਵਾਲ ਪ੍ਰੋਜੈਕਟ ਦੇ ਤਹਿਤ ਉਹ ਪਾਣੀ ਇਹਨਾਂ ਨੇ ਸੱਟਣਾ ਤੇ ਉਹਦੇ ਵਿੱਚ ਜੇਈ ਸਾਹਿਬ ਤੋਂ ਰਿਪੋਰਟ ਆਉਣੀ ਹੈ। ਉਹ ਵੀ BDPO ਸਾਹਿਬ ਨੇ ਸਾਡੇ ਸਾਰਿਆਂ ਦੇ ਸਾਹਮਣੇ ਕਨਫਰਮ ਕੀਤਾ ਕਿ ਉਹਨਾਂ ਨੇ ਆ ਕੇ ਰਿਪੋਰਟ ਦੇਣੀ ਹੈ, ਉਹ ਵੀ ਇਹਨਾਂ ਦਾ ਕੰਮ ਫਤਿਹ ਹੈ। ਤੇ ਇੱਕ ਮੁਸਤਫਾਬਾਦ ਪਿੰਡ ਦਾ ਸੀ, ਉਹਨਾਂ ਦਾ ਵੀ ਸੈਕਟਰੀ ਚੇਂਜ ਹੋਇਆ। ਤੇ ਇਹਦਾ ਸਾਰੇ ਦਾ ਸ਼੍ਰੇਅ ਮੈਂ ਸਾਡੇ ਅਮਰਜੀਤ ਭੰਗੂ ਨੂੰ ਦਿੰਦਾ, ਜਿਹਨੇ ਸਾਨੂੰ ਇੱਕ ਇੱਕ ਸੁਨੇਹਾ ਲਾ ਕੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੁਰਿੰਦਰ ਜੀ ਵੀ ਆਏ ਨੇ, ਮੈਡਮ ਵੀ ਪਹੁੰਚੇ ਹੋਏ ਨੇ, ਜੀਤੀ ਜੀ ਵੀ ਨੇ ਤੇ ਸਾਰੀ ਟੀਮ ਸਾਡੀ ਇੱਥੇ ਹੈ। ਮੈਂ ਸਾਰਿਆਂ ਨੂੰ ਹੀ ਵਧਾਈ ਦਿੰਦਾ ਵੀ ਹੋਰ ਵੀ ਸਾਲ ਕੁ ਰਹਿ ਗਿਆ ਜੀ। ਵੈਸੇ ਤਾਂ ਪੱਤਰਕਾਰ ਸਾਹਿਬ, ਜਿਸ ਵੀ ਪਿੰਡ ਨੂੰ ਜਿੱਥੇ ਵੀ ਲੋੜ ਹੋਊਗੀ ਤਾਂ ਕਾਂਗਰਸ ਪਾਰਟੀ ਆਪਣੇ ਵਰਕਰਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ।
ਲੱਗਦਾ ਕਿਤੋਂ ਕਿ ਇਹ ਕਿਸ ਮਤਲਬ ਕਿ ਸਰਕਾਰ ਦੇ ਵਿੱਚ ਸਟੰਟ ਜਾਂ ਪੋਲੀਟੀਕਲ ਦਬਾਅ ਸੀ ਜੀ?
ਦੇਖੋ, ਇਹ ਗੱਲਾਂ ਆਪਾਂ ਕਹਿ ਤਾਂ ਨਹੀਂ ਸਕਦੇ, ਇਹ ਔਨ ਪੇਪਰ ਤਾਂ ਨਹੀਂ ਹੁੰਦਾ, ਇਹ ਮੂੰਹ ਜ਼ਬਾਨੀ ਹੁੰਦੀ ਹੈ। ਜਿਹਦੀ ਸਰਕਾਰ ਹੁੰਦੀ ਹੈ, ਥੋੜਾ ਜਿਹਾ ਜ਼ੋਰ ਤਾਂ ਜ਼ਰੂਰ ਲਾਉਂਦਾ, ਪਰ ਜੋ ਰੂਲ ਤੇ ਕਾਨੂੰਨ ਦੇ ਹਿਸਾਬ ਨਾਲ ਹੈ, ਹੋਣਾ ਤਾਂ ਉਹੀ ਹੈ। ਸੋ ਉਸੇ ਤਹਿਤ ਅੱਜ ਜੋ ਰੂਲ ਦੇ ਹਿਸਾਬ ਨਾਲ ਹੋਇਆ ਤਾਂ ਸਾਡੇ ਅਮਰਜੀਤ ਭੰਗੂ ਦੀ ਜਿੱਤ ਹੋਈ ਹੈ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ।
ਹਾਂਜੀ ਸਰ, ਇੱਕ ਮਸਲਾ ਸੀ ਸ਼ਹੀਦਗੜ੍ਹ ਦਾ।
ਜੀ।
ਕੀ ਅੱਜ ਇਹਦਾ ਸਿੱਟਾ ਨਿਕਲਿਆ?
ਸਿੱਟਾ ਹੋ ਗਿਆ, ਮੇਟ ਦਾ ਵੀ ਹੋ ਗਿਆ ਕੰਮ, ਵੀ ਡਿਮਾਂਡ ਨਿਕਲ ਜਾਊਗੀ ਤੇ ਜਿਹੜਾ ਮੇਟ ਦਾ ਉਹ ਇਜਲਾਸ ਹੋਊਗਾ, ਇਜਲਾਸ ਹੀ ਰੱਖੂਗੀ ਪੰਚਾਇਤ, ਉਹਦੇ ਹਿਸਾਬ ਨਾਲ ਹੋ ਜਾਊਗਾ।
ਤੇ ਪਿੰਡ ਵਾਲਿਆਂ ਦੀ ਸਰ ਕਈ ਡਿਮਾਂਡਾਂ ਸੀ, ਮੇਟ ਨੂੰ ਲੈ ਕੇ ਵੀ ਸੀ, ਇੱਕ ਪਾਈਪ ਨੂੰ ਲੈ ਕੇ ਵੀ ਮਸਲਾ ਆਇਆ ਸੀ।
ਉਹ ਵੀ ਜੇਈ ਕੋਲ ਮਤਾ ਚਲੇ ਗਿਆ, ਟੈਕਨੀਕਲ ਜੋ ਵੀ ਰਿਪੋਰਟ ਮੇਰੇ ਕੋਲ ਆਊਗੀ, ਜੋ ਲੈਵਲ ਹੋਊਗਾ, ਜੋ ਬਣੂਗਾ, ਆਪਾਂ ਉਹਦਾ ਟੈਕਨੀਕਲ ਰਿਪੋਰਟ ਮੁਤਾਬਕ ਹੱਲ ਕਰ ਦਾਂਗੇ।
ਤੇ ਸਰ, ਕਹਿੰਦੇ ਸੀ ਸੈਕਟਰੀ ਦਾ ਪਿੱਛੋਂ ਇਹ ਵੀ ਹੈ ਵੀ ਸਰਪੰਚ ਨੇ ਆਪ ਮਤਾ ਪਾ ਕੇ ਪਾਈਪਲਾਈਨ ਦਾ ਕਰਿਆ ਸੀ, ਉਹ ਮਸਲਾ ਕੀ ਸੀ?
ਨਹੀਂ, ਉਹ ਸੈਕਟਰੀ ਨੇ ਪਾਇਆ ਮਤਾ। ਅੱਛਾ, ਉਹ ਮੇਟ ਵਾਲਾ?
ਜੀ ਨਹੀਂ, ਪਾਈਪਲਾਈਨ ਵਾਲਾ ਜੀ।
ਨਹੀਂ, ਉਹ ਤਾਂ ਸੈਕਟਰੀ ਨੇ ਪਾਇਆ ਮਤਾ।
ਠੀਕ ਹੈ।
ਜੀ।
ਤੇ ਹੁਣ ਇਹਨਾਂ ਦੀਆਂ ਡਿਮਾਂਡਾਂ ਮੰਨੀਆਂ ਗਈਆਂ ਸਰ?
ਹਾਂ ਜੀ ਹਾਂ, ਜੋ ਰੂਲ ਚ ਸਾਰੀਆਂ ਜੋ ਰੂਲ ਚ ਨੇ ਉਹ ਮੰਨੀਆਂ ਗਈਆਂ।
ਠੀਕ।